ਜਿੱਥੇ ਇੱਕ ਪਾਸੇ ਪੂਰਾ ਦੇਸ਼ ਦੀਵਾਲੀ ਮਨਾ ਰਿਹਾ ਸੀ, ਦੂਸਰੇ ਪਾਸੇ ਜਦੋਂ ਦੀਵਾਲੀ ਤੋਂ ਬਾਅਦ ਦੀ ਗੱਲ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਪ੍ਰਦੂਸ਼ਣ ਸਾਡੇ ਆਲੇ ਦੁਆਲੇ ਦੇ ਵਿੱਚ ਫੈਲ ਜਾਂਦਾ ਹੈ ਔਰ ਇਹ ਫੈਲਿਆ ਹੋਇਆ ਪ੍ਰਦੂਸ਼ਣ ਜਿਹੜਾ ਹੈ ਉਹ ਕਾਫੀ ਲੰਬੇ ਸਮੇਂ ਤੱਕ ਗੂੜ੍ਹਾ ਅਸਰ ਕਰਦਾ ਹੈ। ਜਦੋਂ ਅਸੀਂ ਗੱਲ ਦਿੱਲੀ ਦੀ ਕਰਦੇ ਹਾਂ ਤਾਂ ਪਿਛਲੇ ਕੁਝ ਦਿਨਾਂ ਤੋਂ ਦਿੱਲੀ ਦੇ ਵਿੱਚ ਹਵਾ ਦੀ ਗੁਣਵੱਤਾ ਬਹੁਤ ਹੀ ਜ਼ਿਆਦਾ ਵਿਗੜਦੀ ਜਾ ਰਹੀ ਹੈ, ਜਿਸ ਕਰਕੇ ਜਨਤਾ ਤੇ ਸਰਕਾਰ ਦੋਨਾਂ ਲਈ ਸਿਰਦਰਦੀ ਦਾ ਵਿਸ਼ਾ ਬਣਿਆ ਹੋਇਆ ਹੈ। ਹਵਾ ਦੀ ਗੁਣਵੱਤਾ ਵਿੱਚ ਸੁਧਾਰ ਅਤੇ ਪ੍ਰਦੂਸ਼ਣ ਘਟਾਉਣ ਲਈ ਦਿੱਲੀ ਸਰਕਾਰ ਰਾਜਧਾਨੀ ਦੇ ਵਿੱਚ ਹੁਣ ਇੱਕ ਨਵਾਂ ਉਪਰਾਲਾ ਕਰਨ ਜਾ ਰਹੀ ਹੈ, ਜਿਹੜਾ ਕਿ ਇੱਕ ਇਤਿਹਾਸਕ ਉਪਰਾਲਾ ਹੋਵੇਗਾ। ਉਹ ਨਕਲੀ ਮੀਂਹ ਪਵਾਉਣ ਦੇ ਲਈ ਤਿਆਰੀਆਂ ਕਰ ਰਹੀ ਹੈ। ਦਿੱਲੀ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਕਿ ਇੱਕ ਟ੍ਰਾਇਲ ਜਿਹੜਾ ਹੈ ਉਹ ਰਾਜਧਾਨੀ ਦੇ ਵਿੱਚ ਇਤਿਹਾਸਕ ਰੂਪ ਦੇ ਵਿੱਚ ਕੀਤਾ ਜਾ ਚੁੱਕਾ ਹੈ। ਉਹਨਾਂ ਅੱਗੋਂ ਦੱਸਿਆ ਕਿ ਦਿੱਲੀ ਸਰਕਾਰ ਉਨੱਤੀ ਅਕਤੂਬਰ ਨੂੰ ਨਕਲੀ ਮੀਂਹ ਜਿਹੜਾ ਹੈ ਪਾਉਣ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਇਹ ਇੱਕ ਇਤਿਹਾਸਕ ਉਪਰਾਲਾ ਹੋਏਗਾ ਦਿੱਲੀ ਦੇ ਲਈ ਤੇ ਇੱਕ ਤਰੀਕ ਜਿਹੜੀ ਹੈ ਉਹ ਚੁਣੀ ਗਈ ਹੈ ਉਨੱਤੀ ਅਕਤੂਬਰ। ਉਨੱਤੀ ਅਕਤੂਬਰ ਇਸ ਕਰਕੇ ਚੁਣਿਆ ਗਿਆ ਹੈ ਕਿਉਂਕਿ ਮੌਸਮ ਵਿਭਾਗ ਦੀ ਦਿੱਤੀ ਜਾਣਕਾਰੀ ਦੇ ਅਨੁਸਾਰ ਦਿੱਲੀ ਦੇ ਵਿੱਚ ਸਤਾਈ, ਅਠਾਈ, ਉਨੱਤੀ ਤਰੀਕ ਦੇ ਆਸ-ਪਾਸ ਬੱਦਲਵਾਈ ਹੋਣ ਦੀ ਆਸ ਜਤਾਈ ਜਾ ਰਹੀ ਹੈ। ਇਸ ਭਵਿੱਖਬਾਣੀ ਦੇ ਕਾਰਨ ਹੀ ਇਹ ਮੀਂਹ ਜਿਹੜਾ ਹੈ ਉਹ ਉਨੱਤੀ ਅਕਤੂਬਰ ਨੂੰ ਪਵਾਇਆ ਜਾਏਗਾ, ਜਿਸ ਦੇ ਕਾਰਨ ਕਿ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜਦੋਂ ਬੱਦਲਵਾਈ ਹੋਏਗੀ, ਜਦੋਂ ਬੱਦਲ ਹੋਣਗੇ ਤੇ ਇਹ ਹੋਰ ਜ਼ਿਆਦਾ ਪ੍ਰਭਾਵਸ਼ਾਲੀ ਹੋਏਗਾ। ਮਨਜਿੰਦਰ ਸਿੰਘ ਸਿਰਸਾ ਉਹਨਾਂ ਨੇ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਦਿਨ ਦਿੱਲੀ ਦੇ ਲਈ ਇੱਕ ਇਤਿਹਾਸਕ ਦਿਨ ਮੰਨਿਆ ਜਾਏਗਾ। ਉਹਨਾਂ ਨਾਲ ਇਹ ਵੀ ਕਿਹਾ ਕਿ ਦਿੱਲੀ ਸਰਕਾਰ ਨੇ ਅੱਜ ਇੱਕ ਇਤਿਹਾਸਕ ਸਫਲਤਾ ਪ੍ਰਾਪਤ ਕੀਤੀ ਹੈ। ਦਿੱਲੀ ਦੇ ਵਿੱਚ ਕਲਾਊਡ ਸੀਡਿੰਗ ਜਿਹੜੀ ਹੈ ਉਹ ਸਫਲਤਾਪੂਰਵਕ ਉਸ ਦਾ ਟ੍ਰਾਇਲ ਕੀਤਾ ਗਿਆ। ਦਿੱਲੀ ਸਰਕਾਰ ਉਨੱਤੀ ਅਕਤੂਬਰ ਨੂੰ ਨਕਲੀ ਮੀਂਹ ਪਵਾਉਣ ਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਕਿਸ ਤਰੀਕੇ ਦੇ ਨਾਲ ਵੈਸਟਰਨ ਡਿਸਟਰਬੈਂਸ ਦੇ ਕਰਕੇ ਇਹ ਬੱਦਲਵਾਈ ਜਲਦੀ ਵੀ ਆ ਸਕਦੀ ਹੈ। ਮਨਜਿੰਦਰ ਸਿੰਘ ਸਿਰਸਾ ਹੋਣਾ ਨੇ ਅੱਗੇ ਜਾਣਕਾਰੀ ਦਿੱਤੀ ਕਿ ਕਿਵੇਂ ਇਹ ਸ਼ੁਰੂ ਤੋਂ ਲੈ ਕੇ, ਪਰਮਿਸ਼ਨ ਲੈਣ ਤੋਂ ਲੈ ਕੇ ਫਿਜ਼ੀਕਲ ਟ੍ਰਾਇਲ ਤੱਕ ਜਦੋਂ ਏਅਰਕ੍ਰਾਫਟ ਦੀ ਵਰਤੋਂ ਕੀਤੀ ਗਈ, ਇਹ ਜਿਹੜੀ ਕਲਾਊਡ ਸੀਡਿੰਗ ਹੋਏਗੀ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਜਿਸ ਦੀ ਕਿ ਟ੍ਰਾਇਲ ਹੋ ਚੁੱਕੇ ਨੇ। ਹੁਣ ਅਗਲਾ ਉਹਨਾਂ ਨੇ ਦੱਸਿਆ ਕਿ ਟ੍ਰਾਇਲ ਨਹੀਂ ਹੋਵੇਗਾ ਬਲਕਿ ਅਸਲ ਰੂਪ ਦੇ ਵਿੱਚ ਜਿਹੜਾ ਹੈ ਉਹ ਨਕਲੀ ਮੀਂਹ ਪਵਾਇਆ ਜਾ ਸਕਦਾ ਹੈ। ਤੇ ਇੱਥੇ ਉਹਨਾਂ ਨੇ ਧੰਨਵਾਦ ਕੀਤਾ ਸਾਰਿਆਂ ਦਾ ਹੀ ਤੇ ਨਾਲ ਦੀ ਨਾਲ ਸੀਐਮ ਰੇਖਾ ਗੁਪਤਾ ਹੋਣਾ ਦਾ ਵੀ। ਇਹ ਜਿਹੜੀ ਨਕਲੀ ਮੀਂਹ ਪਾਉਣ ਦੀ ਟੈਕਨੀਕ ਹੈ ਇਸ ਦਾ ਟ੍ਰਾਇਲ ਹੋ ਚੁੱਕਾ ਹੈ, ਉਨੱਤੀ ਅਕਤੂਬਰ ਨੂੰ ਫਾਈਨਲ ਸੀਡਿੰਗ ਕੀਤੀ ਜਾਏਗੀ।